ਹਾਂਜੀ ਸੱਜਣ ਪਿਆਰਿਓ, ਅੱਜ ਆਪਾਂ ਗੱਲਬਾਤ ਕਰਾਂਗੇ ਜਿਹੜੀ ਲੱਖੇ ਸਿਧਾਣੇ ਤੇ ਕਬੱਡੀ ਖਿਡਾਰੀਆਂ ਦੇ ਵਿੱਚ 4-5 ਦਿਨ ਤੋਂ ਮੰਨ ਲਓ ਇੱਕ ਦੂਜੇ ਨਾਲ ਬਹਿਸ ਛਿੜੀ ਹੋਈ ਸੋਸ਼ਲ ਮੀਡੀਆ ਤੇ, ਉਹਦੇ ਤੇ। ਕਿਉਂਕਿ ਜਿਹੜੀ ਆਪਣੀ ਕਬੱਡੀ ਖੇਡ ਏ, ਬਹੁਤ ਪੰਜਾਬ ਦੀ ਪੁਰਾਣੀ ਵਿਰਾਸਤੀ ਖੇਡ ਏ ਤੇ ਬਹੁਤ ਲੋਕੀ ਇਹਨੂੰ ਪਿਆਰ ਕਰਦੇ ਨੇ, ਠੀਕ ਹੈ, ਤੇ ਕਰਦੇ ਨੇ ਤੇ ਕਰਦੇ ਰਹਿਣਗੇ ਵੀ। ਇਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ, ਕਬੱਡੀ ਖੇਡ ਤੇ ਕੋਈ ਕਿੰਤੂ ਪਰੰਤੂ ਨਹੀਂ, ਨਾ ਕੋਈ ਖੇਡ ਮਾੜੀ ਏ। ਜਿਹੜੀ ਖੇਡ ਗੱਲ ਕੀਤੀ ਬਾਈ ਲੱਖੇ ਸਿਧਾਣੇ ਨੇ ਖਿਡਾਰੀਆਂ ਦੀ, ਉਹ ਬਾਈ ਲੱਖਾ ਸਿਧਾਣਾ ਬਿਲਕੁਲ ਸੱਚੀ ਗੱਲ ਏ, ਬਿਲਕੁਲ 100% ਸੱਚਾ ਇਹਦੇ 'ਚ ਲੱਖਾ ਸਿਧਾਣਾ। ਚਾਹੇ ਉਹਨੂੰ ਕੋਈ ਬਲੈਕਮੇਲਰ ਕਵੇ, ਚਾਹੇ ਉਹਨੂੰ ਕੋਈ ਸਿਆਸਤ ਕਵੇ ਵੀ ਸਿਆਸਤ ਕਰਦਾ, ਚਾਹੇ ਕੁਛ ਵੀ ਕਹਿਣ ਉਹਨੂੰ, ਪਰ ਇਸ ਵਿਸ਼ੇ ਦੇ ਉੱਪਰ ਲੱਖਾ ਸਿਧਾਣਾ ਬਿਲਕੁਲ, ਲੱਖੇ ਸਿਧਾਣੇ ਦਾ ਜਿਹੜਾ ਸਟੈਂਡ ਹੈ ਬਿਲਕੁਲ ਸਹੀ ਏ। ਇਹ ਗੱਲ ਮੈਂ ਤੁਹਾਨੂੰ ਕਿਉਂ ਕਹਿ ਰਿਹਾ? ਮੈਂ ਇਹ ਗੱਲ ਤਾਂ ਕਹਿ ਰਿਹਾ ਵੀ ਸਾਡੇ ਏਰੀਏ ਦੇ ਵਿੱਚ ਨਾ ਕਬੱਡੀ ਦੇ ਬਹੁਤ ਘੱਟ ਟੂਰਨਾਮੈਂਟ ਹੁੰਦੇ ਨੇ। ਇੱਧਰ ਕੋਈ ਵੀ ਐਡਾ ਕਬੱਡੀ ਦੇ ਨਾ ਤਾਂ ਜ਼ਿਆਦਾਤਰ ਮੁੰਡੇ ਹੀ ਖਿਡਾਰੀ ਨੇ ਤੇ ਨਾ ਕੋਈ ਪ੍ਰਮੋਟ ਹੀ ਕਰਦਾ ਮੇਰੇ ਇੱਥੇ ਜਿਹੜੀ ਕੋਈ ਟੂਰਨਾਮੈਂਟ ਹੋਣ, ਠੀਕ ਹੈ। ਤੇ ਬਹੁਤ ਘੱਟ ਨੇ ਸਾਡੇ ਏਰੀਏ ਦੇ ਵਿੱਚ, ਸਿਰਫ ਦੋ ਟੂਰਨਾਮੈਂਟ ਹੋਏ ਸੀਗੇ ਸਾਡੇ ਏਰੀਏ ਦੇ ਵਿੱਚ, ਤੇ ਉਹ ਦੋ ਟੂਰਨਾਮੈਂਟ ਤੇ ਵੀ ਮੈਨੂੰ ਲੱਗਦਾ ਪੰਜਾਬ ਲੈਵਲ ਤੋਂ ਟੀਮਾਂ ਆਈਆਂ ਸੀਗੀਆਂ ਖੇਡਣ ਕਬੱਡੀ ਦੀਆਂ। ਤੇ ਜਿਸ ਮੰਡੀ ਦੇ ਵਿੱਚ, ਦਾਣਾ ਮੰਡੀ ਦੇ ਵਿੱਚ ਟੀਮਾਂ ਨੇ ਤਿਆਰੀ ਕੀਤੀ ਆਪਦੀ, ਜਿਹੜੀਆਂ ਮੋਟਰਾਂ ਤੇ ਤਿਆਰੀ ਕੀਤੀ, ਜਿਹੜੀਆਂ ਮੰਨ ਲਓ ਮੋਟਰਾਂ ਦੇ ਉੱਪਰ ਖਿਡਾਰੀ ਆਪਣੀਆਂ ਗੱਡੀਆਂ ਰੋਕ ਕੇ ਰੁਕੇ ਸੀਗੇ, ਜਿਹੜੀਆਂ ਮੰਡੀ ਦੇ ਵਿੱਚ ਖਿਡਾਰੀਆਂ ਨੇ ਆਪਦੀ ਤਿਆਰੀ ਕੀਤੀ, ਗੱਡੀਆਂ ਰੋਕੀਆਂ ਸੀਗੀਆਂ। ਜਦੋਂ ਟੂਰਨਾਮੈਂਟ ਲੰਘਿਆ ਤੇ ਉਸ ਤੋਂ ਦੂਜੇ ਦਿਨ ਜਦੋਂ ਅਸੀਂ ਉਸ ਟਾਈਮ ਕ੍ਰਿਕਟ ਖੇਡਦੇ ਹੁੰਦੇ ਸੀ ਤੇ ਜਦੋਂ ਅਸੀਂ ਉੱਥੇ ਗਏ ਨਾ ਦੂਜੇ ਦਿਨ, ਤੇ ਧਰਮ ਨਾਲ ਮਨ ਇੰਨਾ ਦੁਖੀ ਹੋਇਆ ਨਾ, ਇੰਨਾ ਦੁਖੀ ਹੋਇਆ, ਤੁਸੀਂ ਸੋਚ ਹੀ ਨਹੀਂ ਸਕਦੇ। ਇੰਨੇ ਕੁ ਮੰਨ ਲਓ ਸਰਾਈਆਂ, ਸ਼ੀਸ਼ੀਆਂ, ਇੰਨੀਆਂ ਕੁ ਚੀਜ਼ਾਂ ਉੱਥੇ ਪਈਆਂ ਨਾ, ਉਹ ਚੀਜ਼ਾਂ ਜਦੋਂ ਦੇਖੀਆਂ ਤੇ ਦੇਖ ਕੇ ਜਿੱਥੋਂ ਇੱਕ ਦਿਨ ਪਹਿਲੋਂ ਜਦੋਂ ਟੂਰਨਾਮੈਂਟ ਦੇਖਿਆ ਤੇ ਉਸ ਖਿਡਾਰੀਆਂ ਤੇ ਮਾਣ ਹੁੰਦਾ ਪਿਆ ਸੀ, ਯਾਰ ਇੰਨੇ ਸੋਹਣੇ ਖੇਡ ਖੇਡਦੇ ਪਏ ਨੇ। ਤੇ ਵੰਨ ਸੁਵੰਨੇ ਮੰਨ ਲਓ ਸਾਰੇ ਪੰਜਾਬ ਚੋਂ ਆਪਣੇ ਆਏ ਸੀਗੇ ਖਿਡਾਰੀ, ਤੇ ਉਹਨਾਂ ਨੂੰ ਦੇਖ ਦੇਖ ਕੇ ਦਿਲ ਖੁਸ਼ ਹੁੰਦਾ ਪਿਆ ਸੀ ਤੇ ਉਹਨਾਂ ਦੀ ਖੇਡ ਦੇਖ ਕੇ ਦਿਲ ਖੁਸ਼ ਹੁੰਦਾ ਸੀ। ਤੇ ਜਦੋਂ ਦੂਜੇ ਦਿਨ ਉੱਥੇ ਜਾ ਕੇ ਮੰਡੀ 'ਚ ਅਸੀਂ ਖੇਡਣ ਗਏ ਕ੍ਰਿਕਟ, ਤੇ ਜਦੋਂ ਉੱਥੇ ਮੰਡੀ ਦੇਖੀ ਜਿੱਥੇ ਉਹਨਾਂ ਨੇ ਤਿਆਰੀ ਕੀਤੀ ਸੀ, ਤੇ ਧਰਮ ਨਾਲ ਇੰਨਾ ਕੁ ਮਨ ਦੁਖੀ ਹੋਇਆ ਵੀ ਗੱਲ ਹੀ ਛੱਡ ਦਿਓ, ਵੀ ਆਹ ਚੀਜ਼ਾਂ ਲਾ ਲਾ ਕੇ ਤੇ ਐਂ ਮੰਨ ਲਓ ਇਹ ਜਿਹੜੇ ਖਿਡਾਰੀ ਨੇ ਆਹ ਇਹਨਾਂ ਦੇ ਸਿਰ ਤੇ ਖੇਡਦੇ ਪਏ ਨੇ ਕਬੱਡੀ। ਮੈਨੂੰ ਸਹੀ ਯਕੀਨ ਕਰਕੇ ਜਾਣਿਓ, ਮੈਂ ਤੁਹਾਨੂੰ ਸੱਚੀ ਗੱਲ ਦੱਸਦਾ, ਮੈਨੂੰ ਉਦੋਂ ਪਤਾ ਲੱਗਾ ਸੀ ਵੀ ਇਹ ਖਿਡਾਰੀ ਮੰਨ ਲਓ ਜਿਹੜੀ ਕਬੱਡੀ ਖੇਡਦੇ ਨੇ ਵੀ ਆਹ ਚੀਜ਼ਾਂ ਨੂੰ ਯੂਜ਼ ਕਰਦੇ ਨੇ। ਇਹਦੇ ਵਿੱਚ ਆਪਾਂ ਗੱਲ ਕਰਦੇ ਹਾਂ ਵੀ ਸਾਰੇ ਕਬੱਡੀ ਖਿਡਾਰੀ ਜਿਹੜੇ ਨੇ ਸਾਰੇ ਨਹੀਂ ਮਾੜੇ ਗੇ।
ਕੁਝ ਕੁ ਬੰਦੇ ਹੀ ਹੁੰਦੇ ਨੇ ਵਿੱਚ, ਸਾਰੇ ਨਹੀਂ ਮਾੜੇ ਹੁੰਦੇ। ਇਹ ਸਾਰਿਆਂ ਨੂੰ ਨਹੀਂ ਆਪਾਂ ਕਹਿੰਦੇ ਤੇ ਨਾ ਸਾਰੇ ਮਾੜੇ ਹੀ ਹੁੰਦੇ ਨੇ। ਇਹਨਾਂ ਜਿਹੜੀ ਮੰਨ ਲਓ ਕਬੱਡੀ ਖੇਡਦੇ ਨਾ, ਉਹਨਾਂ ਦੇ ਵਿੱਚੋਂ ਕੁਝ ਕੁ ਮੁੰਡੇ ਹੀ ਇਹੋ ਜਿਹੇ ਨੇ, ਜ਼ਿਆਦਾਤਰ ਮੁੰਡੇ ਚੰਗੇ ਵੀ ਬਹੁਤ ਨੇ ਵਿੱਚ, ਜਿਹੜੇ ਮਿਹਨਤ ਲਾਉਂਦੇ ਨੇ, ਦਿਨ ਰਾਤ ਉੱਠ ਕੇ ਮਿਹਨਤ ਲਾ ਕੇ ਆਪਣੇ ਸਰੀਰ ਕਮਾਏ ਹੋਏ ਨੇ, ਮਿਹਨਤ ਨਾਲ ਹੀ ਕਬੱਡੀ ਖੇਡਦੇ ਨੇ, ਠੀਕ ਹੈ। ਉਹ ਵੀਰਾਂ ਦੀ ਆਪਾਂ ਫੁੱਲ ਸਪੋਰਟ ਕਰਦੇ ਹਾਂ, ਉਹਨਾਂ ਦੇ ਸਾਥ ਵੀ ਦੇਣਾ ਬਣਦਾ। ਜਿਹੜੇ ਵਿੱਚ ਕੁਝ ਕੁ ਮੁੰਡੇ ਜਿਨ੍ਹਾਂ ਨੇ ਨਹੀਂ ਮਿਹਨਤਾਂ ਲਾਈਆਂ, ਬਸ ਇਹਨਾਂ ਦੇ ਦਮ 'ਤੇ ਖੇਡਦੇ ਨੇ, ਉਹੋ ਜਿਹੀਆਂ ਚੀਜ਼ਾਂ ਖਾ ਖਾ ਕੇ ਸਰੀਰ ਬਣਾਏ ਨੇ, ਉਹ ਬੰਦੇ ਸਾਰਿਆਂ ਦੇ ਨਾਂ ਨੂੰ ਖਰਾਬ ਕਰਦੇ ਨੇ। ਬਾਕੀ ਜਿਹੜੇ ਮੁੰਡੇ ਵਧੀਆ ਮਿਹਨਤ ਕਰਦੇ ਨੇ, ਵਧੀਆ ਖੇਡ ਹੈ ਉਹਨਾਂ ਦੀ, ਉਹਨਾਂ ਨੂੰ ਹਮੇਸ਼ਾ ਸਪੋਰਟ ਰਹੂਗੀ, ਦਿਲੋਂ ਸਪੋਰਟ ਰਹੂਗੀ। ਤੇ ਬਾਕੀ ਜਿਹੜੀ ਗੱਲ ਹੈਗੀ ਬਾਈ ਲੱਖੇ ਸਿਧਾਣੇ ਦੀ, ਲੱਖੇ ਸਿਧਾਣੇ ਨੇ ਜਿਹੜਾ ਮੁੱਦਾ ਉਠਾਇਆ, ਬਿਲਕੁਲ ਸਹੀ ਮੁੱਦਾ ਹੈ। ਜੇ ਉਹਨੂੰ ਲੱਗਿਆ ਵੀ ਇਹ ਚੀਜ਼ ਗਲਤ ਹੈ ਤੇ ਉਹਨੇ ਤਾਂ ਹੀ ਇਹ ਗੱਲ ਕੀਤੀ ਹੈ, ਠੀਕ ਹੈ। ਉਹਦੀ ਆਪਾਂ ਲੱਖੇ ਬਾਈ ਦੀ ਸਪੋਰਟ ਕਰਦੇ ਹਾਂ ਪੂਰੀ ਠੋਕ ਕੇ। ਇਸ ਮੁੱਦੇ ਤੇ, ਇਸ ਗੱਲ ਤੇ ਉਹਦੇ ਨਾਲ ਆ। ਬਿਲਕੁਲ ਸੱਚਾ ਬੰਦਾ, ਬਿਲਕੁਲ ਸਹੀ ਉਹਨੇ ਜਿਹੜਾ ਇਹ ਉਹਨਾਂ ਨੂੰ ਗੱਲ ਕਹੀ ਹੈ, ਕੋਈ ਇਹਦੇ 'ਚ ਝੂਠ ਨਹੀਂ ਹੈਗਾ, ਕਿਉਂਕਿ ਮੈਂ ਆਪ ਇਹ ਚੀਜ਼ਾਂ ਖੁਦ ਚੈੱਕ ਕੀਤੀਆਂ ਹੋਈਆਂ ਨੇ, ਪਤਾ ਲੱਗਾ ਵੀ ਵਾਕਿਆ ਹੀ ਇਹ ਚੀਜ਼ਾਂ ਕਬੱਡੀ ਦੇ ਵਿੱਚ ਹੈਗੀਆਂ ਨੇ। ਬਾਕੀ ਵੀਡੀਓ ਦੇ ਵਿੱਚ ਆਪੋ ਆਪਣੇ ਸੁਝਾਅ ਜ਼ਰੂਰ ਦਿਓ ਵੀ ਤੁਹਾਨੂੰ ਕੀ ਲੱਗਦਾ ਵੀ ਇਹਦੇ ਵਿੱਚ ਆਪਾਂ ਨੂੰ ਵੀ ਜਿਹੜਾ ਲੱਖੇ ਸਿਧਾਣੇ ਨੇ ਇਹ ਗੱਲ ਮੰਨ ਲਓ ਕਬੱਡੀ ਬਾਰੇ, ਖਿਡਾਰੀਆਂ ਬਾਰੇ, ਕਬੱਡੀ ਦੇ ਖਿਡਾਰੀਆਂ ਬਾਰੇ ਕਹੀ ਏ, ਕੌਣ ਕੌਣ ਇਸ ਗੱਲ ਨਾਲ ਸਹਿਮਤ ਏ? ਤੇ ਨਾਲ ਦੀ ਨਾਲ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।